ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਧਾਤੇ, ਦੀਨੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸ ਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਕੇ ਜਿਹੜਾ ਵੀ ਪ੍ਰਾਣੀ ਨਾਮ ਜਪਦਾ ਹੈ, ਉਸ ਦਾ ਫਲ ਉਸ ਨੂੰ ਕਈ ਗੁਣਾ ਵੱਧ ਹੋ ਕੇ ਮਿਲਦਾ ਹੈ। ਮਨੁੱਖ ਨੂੰ ਛੱਡੋ, ਦੇਵਤੇ ਵੀ ਇਸ ਧਰਤੀ ਨੂੰ ਲੋਚ ਰਹੇ ਹਨ। ਦੂਰ ਦੁਰਾਡੇ ਤੋਂ ਆਉਣ ਵਾਲੇ ਹਰੇਕ ਸ਼ਰਧਾਲੂ ਨੂੰ ਜੋ ਸਕੂਨ ਇੱਥੇ ਮਿਲਦਾ ਹੈ, ਉਹ ਸਕੂਨ ਦੁਨੀਆ ਵਿੱਚ ਹੋਰ ਕਿਤੇ ਨਹੀਂ ਮਿਲਦਾ। ਉਸ ਦਾ ਪ੍ਰਮੁੱਖ ਕਾਰਨ ਇਹ ਹੈ ਕਿ ਇੱਥੇ ਚੌਵੀ ਘੰਟੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ। ਦਰਬਾਰ ਸਾਹਿਬ ਵਿੱਚ ਸਰੋਵਰ ਵੀ ਹੈ, ਇਸ ਲਈ ਇੱਥੇ ਪੜ੍ਹੀ ਗਈ ਬਾਣੀ ਤੇ ਕੀਤੇ ਗਏ ਪਾਠਾਂ ਦਾ ਅਸਰ ਸਰੋਵਰ ਦੇ ਜਲ ਵਿੱਚ ਚਲਾ ਜਾਂਦਾ ਹੈ, ਜਿਸ ਕਾਰਨ ਜਿਹੜਾ ਵੀ ਇਸ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ ਤੇ ਇਸ ਦੇ ਪਵਿੱਤਰ ਜਲ ਨੂੰ ਛਕਦਾ ਹੈ, ਉਸ ਦੀਆਂ ਸਾਰੀਆਂ ਬਿਮਾਰੀਆਂ, ਦੁੱਖ, ਕਲੇਸ਼ ਦੂਰ ਹੋ ਜਾਂਦੇ ਹਨ ਤੇ ਉਸ ਦੇ ਮਨ ਤੇ ਤਨ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਇਸ ਪਾਵਨ ਸਥਾਨ ਨੂੰ ਸਭ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪ੍ਰਗਟ ਕੀਤਾ ਸੀ। ਇਸ ਤੋਂ ਪਹਿਲਾਂ ਇਸ ਦੀ ਪਵਿੱਤਰਤਾ ਤੇ ਇਸ ਦਾ ਮਹਾਤਮ ਕਿਸੇ ਵੀ ਰਿਸ਼ੀ ਮੁਨੀ ਨੂੰ ਨਹੀਂ ਸੀ ਪਤਾ। ਸਿਰਫ ਡਾਬ ਦਾ ਪਾਣੀ ਪੀ ਕੇ, ਠੰਡੇ ਦਰਖਤਾਂ ਦੀ ਛਾਇਆ ਹੇਠ ਘੜੀ ਦੋ ਘੜੀ ਆਰਾਮ ਕਰਕੇ ਤੇ ਜੰਗਲੀ ਫਲ ਫੁੱਲ ਖਾ ਕੇ ਇੱਥੋਂ ਅੱਗੇ ਚਲੇ ਜਾਇਆ ਕਰਦੇ ਸਨ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਨੂੰ ਜਾ ਰਹੇ ਸਨ ਤਾਂ ਜਿੱਥੇ ਹੁਣ ਹਰਮੰਦਰ ਸਾਹਿਬ ਹੈ, ਉਸ ਵੇਲੇ ਇੱਥੇ ਇੱਕ ਜਲ ਨਾਲ ਭਰਪੂਰ ਪੂਰਬ ਵੱਲ ਢਾਬ ਸੀ। ਅਤਿਅੰਤ ਰਮਣੀਕ ਸਥਾਨ ਦੇਖ ਕੇ ਗੁਰੂ ਜੀ ਇੱਥੇ ਬੈਠ ਗਏ ਤੇ ਸ੍ਰੀ ਗੁਰੂ ਜੀ ਨੇ ਬਚਨ ਕੀਤਾ ਕਿ ਪਾਕੀ ਨਾਈ ਪਾਕ ਥਾਨ। ਨਾਲੇ ਗੁਰੂ ਜੀ ਨੇ ਇਹ ਵੀ ਫਰਮਾਇਆ ਕਿ ਇੱਥੇ ਕਾਗੋਂ ਹੰਸ ਹੋਇਆ ਕਰਨਗੇ ਤੇ ਮਨ ਬਾਂਛਤ ਫਲ ਪ੍ਰਾਪਤ ਹੋਣਗੇ। ਇਸੇ ਪ੍ਰਕਾਰ ਸੰਮਤ ਸੋਲਾਂ ਸੌ ਛੇ ਬਿਕਰਮੀ ਨੂੰ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੰਗਤਾਂ ਨਾਲ ਫਿਰਦੇ ਫਿਰਾਂਦੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਇੱਥੇ ਦੀ ਉਪਮਾ ਸੁਣ ਕੇ ਇੱਥੇ ਆਏ। ਬਾਅਦ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਸਤਿਗੁਰੂ ਸ੍ਰੀ ਅਮਰਦਾਸ ਜੀ ਦੇ ਨਾਮ ਤੇ ਇਸ ਤਲਾਬ ਦਾ ਨਾਮ ਅੰਮ੍ਰਿਤਸਰ ਰੱਖਿਆ।
ਜੋ ਇਹਦੇ ਪਿੱਛੋਂ ਅੰਮ੍ਰਿਤਸਰ ਨਾਮ ਤੇ ਪ੍ਰਸਿੱਧ ਹੋ ਗਿਆ। ਇਸ ਸਰੋਵਰ ਨੂੰ ਪਵਿੱਤਰ ਸਮਝ ਕੇ ਗੁਰੂ ਰਾਮਦਾਸ ਜੀ ਮਹਾਰਾਜ ਹਮੇਸ਼ਾ ਸਵੇਰ ਦੇ ਸਮੇਂ ਬੇਰ ਦੇ ਹੇਠਾਂ, ਜੋ ਦੁੱਖ ਭੰਜਣੀ ਸਾਹਿਬ ਵਾਲੀ ਥਾਂ ਤੇ ਲੱਗੀ ਹੋਈ ਹੈ, ਸੂਰਜ ਨਿਕਲਣ ਤੱਕ ਇਸ਼ਨਾਨ ਧਿਆਨ ਕਰਕੇ ਈਸ਼ਵਰ ਦੇ ਭਜਨ ਵਿੱਚ ਮਗਨ ਰਿਹਾ ਕਰਦੇ ਸਨ ਤੇ ਬਾਅਦ ਵਿੱਚ ਆਪਣੇ ਮਹਿਲਾਂ ਵਿੱਚ ਜਾਂਦੇ ਸਨ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਦਰਬਾਰ ਸਾਹਿਬ ਦੇ ਦਰਸ਼ਨਾਂ ਤੋਂ ਪਹਿਲਾਂ ਦਰਸ਼ਨੀ ਡਿਉੜੀ ਬਣਵਾਈ ਹੈ। ਦਰਸ਼ਨੀ ਡਿਉੜੀ ਤੋਂ ਦਰਬਾਰ ਸਾਹਿਬ ਤੱਕ ਪਹੁੰਚਣ ਲਈ ਤਕਰੀਬਨ ਚੁਰਾਸੀ ਕਦਮ ਪੁੱਟ ਕੇ ਪ੍ਰਾਣੀ ਨੂੰ ਦਰਸ਼ਨਾਂ ਲਈ ਜਾਣਾ ਪੈਂਦਾ ਹੈ। ਮਹਾਰਾਜ ਜੀ ਨੇ ਬੜੇ ਸੋਚ ਸਮਝ ਕੇ ਇਹ ਚੁਰਾਸੀ ਕਦਮ ਬਣਾਏ ਸਨ। ਦਿਨ ਬ ਦਿਨ ਸੰਗਤਾਂ ਦਾ ਰਸ਼ ਵਧਦਾ ਜਾ ਰਿਹਾ ਹੈ। ਇਸ ਲਈ ਵਾਰ ਐਤਵਾਰ ਨੂੰ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦੀ ਲਾਈਨ ਇੰਨੀ ਲੰਬੀ ਹੋ ਜਾਂਦੀ ਹੈ ਕਿ ਦਰਸ਼ਨ ਕਰਨ ਲਈ ਚਾਰ ਤੋਂ ਪੰਜ ਘੰਟੇ ਦਾ ਸਮਾਂ ਵੀ ਲੱਗ ਜਾਂਦਾ ਹੈ। ਹੁਣ ਕਈ ਸ਼ਰਧਾਲੂ ਆਪਣੀ ਚਤੁਰਾਈ ਨਾਲ ਤੇ ਧੱਕਾ ਮੁੱਕੀ ਕਰਕੇ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਦੇ ਹਨ। ਸੇਵਾਦਾਰ ਉਹਨਾਂ ਨੂੰ ਰੋਕਦੇ ਵੀ ਹਨ, ਪਰ ਉਹ ਸੇਵਾਦਾਰਾਂ ਨੂੰ ਵੀ ਕੁਝ ਨਹੀਂ ਸਮਝਦੇ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਿਸ ਨੇ ਕੁਝ ਪ੍ਰਾਪਤ ਕਰਨਾ ਹੈ, ਉਹ ਸੇਵਾਦਾਰਾਂ ਵਿੱਚ ਵੀ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਅਕਸ ਦੇਖ ਕੇ ਉਹਨਾਂ ਦਾ ਸਤਿਕਾਰ ਕਰਦਾ ਹੈ ਤੇ ਗੁਰੂ ਦਾ ਹੁਕਮ ਮੰਨ ਕੇ ਜਿਸ ਤਰ੍ਹਾਂ ਸੇਵਾਦਾਰ ਕਹਿੰਦੇ ਹਨ ਉਸ ਤਰ੍ਹਾਂ ਹੀ ਹੁਕਮ ਅਨੁਸਾਰ ਚੱਲਦਾ ਹੈ ਤੇ ਮਹਾਰਾਜ ਜੀ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰ ਲੈਂਦਾ ਹੈ। ਸਾਧ ਸੰਗਤ ਜੀ, ਅੱਜ ਕੱਲ੍ਹ ਮੋਬਾਈਲ ਦਾ ਜ਼ਮਾਨਾ ਆ ਗਿਆ ਹੈ। ਘਰ ਦੇ ਸਾਰੇ ਮੈਂਬਰ ਇੱਕ ਕਮਰੇ ਵਿੱਚ ਹੋਣ ਦੇ ਬਾਵਜੂਦ ਵੀ ਆਪਸ ਵਿੱਚ ਗੱਲਾਂ ਬਾਤਾਂ ਨਹੀਂ ਕਰਦੇ, ਬਸ ਮੋਬਾਈਲ ਨਾਲ ਹੀ ਚੁੰਬੜੇ ਰਹਿੰਦੇ ਹਨ। ਦੇਖੋ, ਉਸੇ ਮੋਬਾਈਲ ਵਿੱਚ ਪਾਠ ਵੀ ਹੁੰਦਾ ਹੈ, ਪਰ ਮਜਾਲ ਹੈ ਕਿ ਦਸ ਮਿੰਟ ਕੋਈ ਪਾਠ ਕਰ ਲਵੇ। ਮਾਇਆ ਨੇ ਐਸਾ ਜਾਲ ਵਿਛਾ ਰੱਖਿਆ ਹੈ ਕਿ ਇਹ ਬੰਦੇ ਦਾ ਖਹਿੜਾ ਹੀ ਨਹੀਂ ਛੱਡਦੀ ਤੇ ਬੰਦਾ ਸਰਚ ਮਾਰਦਾ ਮਾਰਦਾ ਅੱਗੇ ਤੋਂ ਅੱਗੇ ਲੰਘੀ ਤੁਰਿਆ ਜਾਂਦਾ ਹੈ ਤੇ ਦਿਨ ਵਿੱਚ ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਹਰ ਆਦਮੀ ਮੋਬਾਈਲ ਚਲਾਉਂਦਾ ਹੈ। ਜੇ ਸ਼ਾਮ ਨੂੰ ਸਿੱਟਾ ਕੱਢੀਏ ਤਾਂ ਨਿਕਲਦਾ ਕੁਝ ਨਹੀਂ। ਪਹਿਲਾਂ ਮੋਬਾਈਲ ਨਹੀਂ ਸੀ ਹੁੰਦਾ ਤੇ ਬੰਦਾ ਮਾੜਾ ਮੋਟਾ ਗੁਰਦੁਆਰੇ ਚਲਾ ਜਾਂਦਾ ਸੀ ਜਾਂ ਪਾਠ ਪੂਜਾ ਕਰ ਲਿਆ ਕਰਦਾ ਸੀ। ਸੋ ਸਾਧ ਸੰਗਤ ਜੀ, ਦਾਸ ਦਾ ਕਹਿਣ ਦਾ ਇਹ ਭਾਵ ਹੈ ਕਿ ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਘੱਟੋ ਘੱਟ ਉਦੋਂ ਸਾਡੇ ਮੋਬਾਈਲ ਤਿੰਨ ਚਾਰ ਘੰਟੇ ਖੜ੍ਹੇ ਹੋਣ ਕਰਕੇ ਬੰਦ ਹੋ ਜਾਂਦੇ ਹਨ ਤੇ ਅਸੀਂ ਜਾਪ ਕਰਦੇ ਰਹਿੰਦੇ ਹਾਂ ਜਾਂ ਦਰਬਾਰ ਸਾਹਿਬ ਦਾ ਕੀਰਤਨ ਸੁਣਦੇ ਹਾਂ। ਇਸ ਵਿੱਚ ਇੱਕ ਗੁੱਝਾ ਭੇਦ ਇਹ ਹੈ ਕਿ ਉੱਦਾਂ ਤਾਂ ਅਸੀਂ ਆਪਣੀ ਨਿੱਜੀ ਦੁਨੀਆ ਵਿੱਚ ਜਪ ਤਪ ਕਰਨਾ ਛੱਡ ਦਿੱਤਾ ਹੈ, ਪਰ ਜਦੋਂ ਅਸੀਂ ਦਰਬਾਰ ਸਾਹਿਬ ਦੋ ਤਿੰਨ ਘੰਟੇ ਖੜ੍ਹਦੇ ਹਾਂ ਤੇ ਨਾਮ ਜਪਦੇ ਹਾਂ ਤਾਂ ਉੱਥੇ ਕੁਦਰਤੀ ਸਾਡਾ ਜਪ ਤਪ ਸ਼ੁਰੂ ਹੋ ਜਾਂਦਾ ਹੈ ਤੇ ਦਰਬਾਰ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ ਨਾਮ ਜਪਣ ਦਾ ਫਲ ਪੰਜ ਸੌ ਗੁਣਾ ਵੱਧ ਮਿਲਦਾ ਹੈ।
ਸੋ ਸਮਝਣ ਵਾਲੀ ਗੱਲ ਇਹ ਹੈ ਕਿ ਜਿਉਂ-ਜਿਉਂ ਅਸੀਂ ਨਾਮ ਜਪਦੇ ਹਾਂ, ਸਾਡੇ ਪਾਪ ਕੱਟੇ ਜਾਂਦੇ ਹਨ ਤੇ ਸਾਡੇ ਮਨਾਂ ਨੂੰ ਲੱਗੀ ਜਨਮਾਂ ਜਨਮਾਂਤਰਾਂ ਦੀ ਮੈਲ ਉਦੋਂ ਧੋਤੀ ਜਾਂਦੀ ਹੈ। ਸੋ ਸਾਨੂੰ ਸਗੋਂ ਖੁਸ਼ ਹੋਣਾ ਚਾਹੀਦਾ ਹੈ ਕਿ ਉੱਦਾਂ ਤਾਂ ਅਸੀਂ ਅੱਧਾ ਘੰਟਾ ਬੈਠ ਕੇ ਨਾਮ ਨਹੀਂ ਜਪਦੇ, ਪਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਨੂੰ ਦੋ ਤਿੰਨ ਘੰਟੇ ਉੱਥੇ ਲਾਈਨਾਂ ਵਿੱਚ ਲਗਾ ਕੇ ਨਾਮ ਜਪਾਉਂਦੇ ਹਨ ਤੇ ਸਾਡੇ ਪਾਪ ਕੱਟ ਰਹੇ ਹੁੰਦੇ ਹਨ। ਤੇ ਜਿਹੜੇ ਬੰਦੇ ਆਪਣੀਆਂ ਚੁਸਤੀਆਂ ਚਲਾਕੀਆਂ ਤੇ ਧੱਕਾ ਮੁੱਕੀ ਕਰਕੇ ਛੇਤੀ ਦਰਬਾਰ ਸਾਹਿਬ ਪਹੁੰਚਣ ਦੀ ਕੋਸ਼ਿਸ਼ ਕਰਦੇ ਹਨ, ਉਹ ਇੱਕ ਤਰ੍ਹਾਂ ਨਾਲ ਆਪਣੇ ਪੈਰ ਤੇ ਕੁਲਹਾੜਾ ਮਾਰਦੇ ਹਨ, ਕਿਉਂਕਿ ਉਹਨਾਂ ਦੇ ਪਾਪਾਂ ਦੀ ਮੈਲ ਕੱਟਣ ਦੀ ਬਜਾਏ ਹੋਰ ਚੜ੍ਹ ਜਾਂਦੀ ਹੈ ਤੇ ਉਹ ਖਾਲੀ ਹੱਥ ਹੀ ਸੱਚੇ ਦਰਬਾਰ ਤੋਂ ਵਾਪਸ ਮੁੜ ਆਉਂਦੇ ਹਨ। ਪਰਮਾਤਮਾ ਜਾਣੀ ਜਾਣ ਹੈ, ਉਹ ਸਭ ਕੁਝ ਦੇਖ ਰਿਹਾ ਹੁੰਦਾ ਹੈ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਸੱਚਖੰਡ ਵਿੱਚ ਸੱਚੇ ਸੁੱਚੇ ਆਦਮੀ ਦੀ ਕਦਰ ਪੈਂਦੀ ਹੈ, ਝੂਠੇ ਨੂੰ ਉੱਥੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਚਤੁਰਾਈਆਂ ਸਿਆਣਪਾਂ ਕਿਤੇ ਕੰਮ ਨਾ ਆਈਆਂ। ਪੁਰਾਣੇ ਸਮੇਂ ਵਿੱਚ ਲੋਕ ਖੜੇ ਹੋ ਕੇ ਤਪ ਕਰਦੇ ਸਨ ਤਾਂ ਕਿ ਨੀਂਦ ਨਾ ਆਵੇ ਤੇ ਮਨ ਇਕਾਗਰ ਰਹੇ। ਸੋ ਦਰਬਾਰ ਸਾਹਿਬ ਵਿੱਚ ਆ ਕੇ ਖੜੇ ਹੋ ਕੇ ਤਪ ਹੋ ਜਾਂਦਾ ਹੈ। ਸੋ ਜਿਹੜੇ ਗੁਰੂ ਘਰ ਦੇ ਸੇਵਾਦਾਰਾਂ ਨਾਲ ਟੱਕਰ ਲੈਂਦੇ ਹਨ, ਉਹ ਗੁਰੂ ਘਰ ਤੋਂ ਖਾਲੀ ਹੱਥ ਵਾਪਸ ਆ ਜਾਂਦੇ ਹਨ। ਤੇ ਜਿਹੜੇ ਸੇਵਾਦਾਰਾਂ ਨੂੰ ਗੁਰੂ ਦਾ ਰੂਪ ਸਮਝ ਕੇ ਉਹਨਾਂ ਦੇ ਆਖੇ ਲੱਗ ਕੇ ਦਰਸ਼ਨ ਕਰਕੇ ਆਉਂਦੇ ਹਨ, ਉਹ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰ ਤੋਂ ਝੋਲੀਆਂ ਭਰ ਕੇ ਮੁੜਦੇ ਹਨ। ਪਰਮਾਤਮਾ ਹਾਜ਼ਰ ਨਾਜ਼ਰ ਹੈ, ਉਹ ਘਟ ਘਟ ਦੇ ਦਿਲਾਂ ਦੀਆਂ ਜਾਣਦਾ ਹੈ, ਹਰ ਇੱਕ ਸ਼ਰਧਾਲੂ ਦੀ ਪੁਕਾਰ ਉਹ ਸੁਣਦਾ ਹੈ। ਇਸ ਲਈ ਕਦੇ ਵੀ ਦਰਬਾਰ ਸਾਹਿਬ ਜਾਓ ਤਾਂ ਸਿਰ ਢੱਕ ਕੇ ਜਾਓ। ਜੇ ਸਰੋਵਰ ਵਿੱਚ ਇਸ਼ਨਾਨ ਕਰਨਾ ਹੈ ਤਾਂ ਪਹਿਲਾਂ ਸਰੋਵਰ ਦੇ ਆਸੇ-ਪਾਸੇ ਬਣੀਆਂ ਟੂਟੀਆਂ ਤੇ ਇਸ਼ਨਾਨ ਕਰਨਾ ਚਾਹੀਦਾ ਹੈ, ਫਿਰ ਸਰੋਵਰ ਅੰਦਰ ਇਸ਼ਨਾਨ ਕਰਨ ਵਾਸਤੇ ਜਾਣਾ ਚਾਹੀਦਾ ਹੈ। ਫਿਰ ਸਰੋਵਰ ਵਿੱਚ ਇਸ਼ਨਾਨ ਕਰਨ ਲੱਗੇ ਕੋਈ ਵੀ ਮਲ ਮੂਤਰ ਦੀ ਕਿਰਿਆ ਨਾ ਕਰੇ ਤੇ ਸਰੋਵਰ ਨੂੰ ਸਾਫ਼ ਰੱਖੇ। ਹੋ ਸਕੇ ਤਾਂ ਕੇਸੀ ਇਸ਼ਨਾਨ ਜ਼ਰੂਰ ਕਰੇ, ਤਾਂ ਹੀ ਸਰੀਰ ਦੇ ਸਾਰੇ ਰੋਗ ਦੂਰ ਹੁੰਦੇ ਹਨ ਤੇ ਮਨ ਨਿਰਮਲ ਹੁੰਦਾ ਹੈ। ਸਰੋਵਰ ਵਿੱਚ ਇਸ਼ਨਾਨ ਕਰਨ ਸਮੇਂ ਮੂਲ ਮੰਤਰ ਦੇ ਪੰਜ ਪਾਠ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਚੇਤੇ ਕਰਨਾ ਚਾਹੀਦਾ ਹੈ, ਜਾਂ ਇਹ ਸ਼ਬਦ ਜ਼ਰੂਰ ਪੜ੍ਹਨੇ ਚਾਹੀਦੇ ਹਨ: ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜਾਂ ਇਹ ਸ਼ਬਦ: ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਫਿਰ ਇਸ਼ਨਾਨ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਏ ਤੇ ਫਿਰ ਗੁਰੂ ਜੀ ਦੇ ਦਰਸ਼ਨਾਂ ਨੂੰ ਦਰਬਾਰ ਸਾਹਿਬ ਅੰਦਰ ਪ੍ਰਵੇਸ਼ ਕਰੇ। ਜੇ ਰਸ਼ ਘੱਟ ਹੋਵੇ ਤੇ ਵਾਰੀ ਜਲਦੀ ਆ ਜਾਏ ਤਾਂ ਅੰਦਰ ਪਰਕਰਮਾ ਵਿੱਚ ਬੈਠ ਕੇ ਕੀਰਤਨ ਸੁਣੇ।
ਜਾਂ ਜੇ ਕਿਸੇ ਨੂੰ ਪਾਠ ਮੂੰਹ ਜ਼ਬਾਨੀ ਯਾਦ ਹੈ ਤਾਂ ਉਹ ਸ਼੍ਰੀ ਜਪਜੀ ਸਾਹਿਬ ਜਾਂ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਇਕਾਗਰ ਮਨ ਨਾਲ ਕਰੇ। ਨਿਸ਼ਾਨ ਸਾਹਿਬ ਨੂੰ ਮੱਥਾ ਜ਼ਰੂਰ ਟੇਕੇ, ਕਿਉਂਕਿ ਸ਼ਹੀਦ ਸਿੰਘ ਫਰਿਆਦੀ ਦੀ ਫਰਿਆਦ ਜਲਦੀ ਸੁਣਦੇ ਹਨ। ਸ਼੍ਰੀ ਦਰਬਾਰ ਸਾਹਿਬ ਵਿੱਚ ਅਖੰਡ ਜੋਤ ਹਮੇਸ਼ਾ ਜਗਦੀ ਰਹਿੰਦੀ ਹੈ, ਇਹ ਬਹੁਤੀਆਂ ਸੰਗਤਾਂ ਨੂੰ ਪਤਾ ਨਹੀਂ ਹੈ। ਹੋ ਸਕੇ ਤਾਂ ਜੋਤ ਨੂੰ ਮੱਥਾ ਜ਼ਰੂਰ ਟੇਕੇ। ਜੋਤ ਜਾਗਦੀ ਜਿਉਂਦੀ ਕੌਮ ਦੀ ਨਿਸ਼ਾਨੀ ਹੁੰਦੀ ਹੈ ਤੇ ਸ਼ਹੀਦ ਸਿੰਘਾਂ ਦੀ ਯਾਦ ਨੂੰ ਤਾਜ਼ਾ ਕਰਵਾਉਂਦੀ ਹੈ। ਜਿਨ੍ਹਾਂ ਦੀ ਜੋਤ ਨਹੀਂ ਜਗਦੀ, ਉਹ ਕੌਮਾਂ ਮਰੀਆਂ ਹੋਈਆਂ ਕਹਿਲਾਉਂਦੀਆਂ ਹਨ। ਕਈ ਸੰਗਤਾਂ ਆਪਣੇ ਘਰੋਂ ਹੀ ਸਾਫ਼ ਸੁਥਰਾ ਤੇ ਨਵਾਂ ਕੱਪੜਾ ਲੈ ਕੇ ਜਾਂਦੀਆਂ ਹਨ ਤੇ ਆਪਣੇ ਹੱਥਾਂ ਨਾਲ ਦਰਬਾਰ ਸਾਹਿਬ ਦੇ ਅੰਦਰ ਜਿਹੋ ਜਿਹੀ ਸੇਵਾ ਮਿਲਦੀ ਹੈ, ਉਹੋ ਜਿਹੀ ਸੇਵਾ ਕਰਦੀਆਂ ਹਨ। ਭਾਵੇਂ ਅੰਦਰ ਸਾਫ਼ ਸਫਾਈ ਪੂਰੀ ਹੁੰਦੀ ਹੈ, ਪਰ ਫਿਰ ਵੀ ਉਹ ਸਾਫ਼ ਸਫਾਈ ਕਰਕੇ ਮਹਾਰਾਜ ਜੀ ਦੀ ਕਿਰਪਾ ਦੇ ਪਾਤਰ ਬਣਦੇ ਹਨ ਤੇ ਉਹ ਕੱਪੜਾ ਆਪਣੇ ਘਰ ਲਿਆ ਕੇ ਆਪਣਾ ਘਰ ਪਵਿੱਤਰ ਕਰਦੇ ਹਨ। ਜਿਉਂ-ਜਿਉਂ ਬਾਣੀ ਕੰਨਾਂ ਵਿੱਚ ਪੈਂਦੀ ਹੈ, ਤਿਉਂ-ਤਿਉਂ ਬੰਦਾ ਪਰਮ ਗਤੀ ਨੂੰ ਪ੍ਰਾਪਤ ਹੁੰਦਾ ਹੈ। ਜਿਵੇਂ ਕਿ ਗੁਰੂ ਜੀ ਦਾ ਫਰਮਾਨ ਹੈ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਸੰਤਾਂ ਮਹਾਪੁਰਸ਼ਾਂ ਦੇ ਮੁਤਾਬਕ ਤੇਤੀ ਕਰੋੜ ਦੇਵੀ ਦੇਵਤੇ ਵੀ ਰਾਤ ਬਾਰਾਂ ਵਜੇ ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨ ਵਾਸਤੇ ਆਉਂਦੇ ਹਨ। ਜੇ ਇਸ ਨੂੰ ਸਵਰਗ ਆਖਿਆ ਜਾਏ ਤਾਂ ਕੋਈ ਝੂਠ ਨਹੀਂ। ਅਗਰ ਫਰਦੋਸ਼ ਬਰੂਏ ਜ਼ਿਮੀ ਅਸਤ, ਹਮੀ ਅਸਤ, ਹਮੀ ਅਸਤ, ਹਮੀ ਅਸਤ। ਅਰਥਾਤ ਜੇਕਰ ਜ਼ਮੀਨ ਤੇ ਕੋਈ ਸਵਰਗ ਹੈ ਤਾਂ ਉਹ ਇਹੋ ਹੈ, ਇਹੋ ਹੈ, ਇਹੋ ਹੈ।